ਤੇ ਬੇਟੀ ਜਗਦੀਪ ਕੌਰ, ਜਿਹੜੀ ਕਿ ਤੁਹਾਡੇ ਨਾਲ ਕਵਿਤਾ ਸਰਵਣ ਕਰਾਉਣ ਲੱਗੀ ਹੈ, ਪੰਜ ਮਿੰਟ ਲੱਗਣੇ ਆ।
ਫਤਿਹ।
ਉਪਰੰਤ ਅਰਦਾਸ ਹੋਵੇਗੀ ਆਨੰਦ ਸਾਹਿਬ ਤੋਂ ਬਾਅਦ। ਆਪ ਜੀ ਨੇ ਇੱਦਾਂ ਹੀ ਸਜੇ ਰਹਿਣਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਅਰਦਾਸ ਤੋਂ ਬਾਅਦ ਲੈ ਕੇ ਫਿਰ ਲੰਗਰ ਵੀ ਛਕਣਾ ਹੈ।
ਜ਼ੁਲਮ ਦੀ ਖਾਤਰ ਲੜਨਾ ਕੰਮ ਸਰਦਾਰਾਂ ਦਾ, ਕੰਮ ਸਰਦਾਰਾਂ ਦਾ।
ਵਾਹਿ ਖਾਲਸਾ, ਵਾਹਿ ਫਤਿਹ।
ਜ਼ੁਲਮ ਦੀ ਖਾਤਰ ਲੜਨਾ ਕੰਮ ਸਰਦਾਰਾਂ ਦਾ, ਗਊ ਗਰੀਬ ਲਈ ਖੜਨਾ ਕੰਮ ਸਰਦਾਰਾਂ ਦਾ। ਮੰਨ ਇਮਾਮਤ ਉੱਚੀ ਸਿੱਖ ਦੀ ਜਾਣੇ ਦੁਨੀਆ ਸਾਰੀ, ਮੰਨ ਇਮਾਮਤ ਉੱਚੀ ਸਿੱਖ ਦੀ ਜਾਣੇ ਦੁਨੀਆ ਸਾਰੀ। ਮਤ ਪਤ ਦਾ ਰਾਖਾ ਮੇਰਾ ਗੋ ਬਖਸ਼ੀ ਏ ਸਰਦਾਰੀ, ਮਤ ਪਤ ਦਾ ਰਾਖਾ ਮੇਰਾ ਗੋਬਿੰਦ ਬਖਸ਼ੀ ਏ ਸਰਦਾਰੀ। ਜਦ ਅਣਖ ਦੀ ਖਾਤਰ ਖੰਡੇ ਖੜਕਣ ਲੱਗ ਜਾਵਣ, ਜਦ ਅਣਖ ਦੀ ਖਾਤਰ ਖੰਡੇ ਖੜਕਣ ਲੱਗ ਜਾਵਣ, ਫਿਰ ਮਾਰ ਦੇਣਾ ਜਾਂ ਮਰਨਾ ਕੰਮ ਸਰਦਾਰਾਂ ਦਾ, ਫਿਰ ਮਾਰ ਦੇਣਾ ਜਾਂ ਮਰਨਾ ਕੰਮ ਸਰਦਾਰਾਂ ਦਾ। ਜ਼ੁਲਮ ਦੀ ਖਾਤਰ ਲੜਨਾ ਕੰਮ ਸਰਦਾਰਾਂ ਦਾ, ਗਊ ਗਰੀਬ ਲਈ ਖੜਨਾ ਕੰਮ ਸਰਦਾਰਾਂ ਦਾ। ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਵੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਵੇ। ਸਤਿਗੁਰੂ ਆਪ ਆਪ ਹੈ ਬਾਣੀ ਬਾਣੀ ਮਿੱਠੇ ਮੇਵੇ, ਸਤਿਗੁਰੂ ਆਪ ਆਪ ਹੈ ਬਾਣੀ ਬਾਣੀ ਮਿੱਠੇ ਮੇਵੇ। ਜਗ ਜਿੱਤ ਕੇ ਵੀ ਕੀਤਾ ਕਦੇ ਹੰਕਾਰ ਨਹੀਂ, ਜਗ ਜਿੱਤ ਕੇ ਵੀ ਕੀਤਾ ਕਦੇ ਹੰਕਾਰ ਨਹੀਂ। ਸਿਰ ਗੁਰੂ ਦੇ ਚਰਨੀ ਧਰਨਾ ਕੰਮ ਸਰਦਾਰਾਂ ਦਾ, ਸਿਰ ਗੁਰੂ ਦੇ ਚਰਨੀ ਧਰਨਾ ਕੰਮ ਸਰਦਾਰਾਂ ਦਾ। ਜ਼ੁਲਮ ਦੀ ਖਾਤਰ ਲੜਨਾ ਕੰਮ ਸਰਦਾਰਾਂ ਦਾ, ਗਊ ਗਰੀਬ ਲਈ ਖੜਨਾ ਕੰਮ ਸਰਦਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਾਨਤ ਸਤਿਗੁਰੂ ਦੀ ਹਰ ਥਾਂ ਤੇ ਚੁਕਾਇਆ ਨਹੀਂ ਜਾਂਦਾ, ਸਿਰ ਦੇ ਕੇ ਲਈ ਸਰਦਾਰੀ ਏ, ਐਵੇਂ ਸਿੰਘ ਕਹਾਇਆ ਨਹੀਂ ਜਾਂਦਾ। ਸਿਰ ਦੇ ਕੇ ਲਈ ਸਰਦਾਰੀ ਏ, ਐਵੇਂ ਸਿੰਘ ਕਹਾਇਆ ਨਹੀਂ ਜਾਂਦਾ। ਹੱਕ ਸੱਚ ਦੀ ਫਾਂਸੀ ਚੜ੍ਹ ਜਾਈਏ, ਪਿੱਛੇ ਪੈਰ ਹਟਾਇਆ ਨਹੀਂ ਜਾਂਦਾ। ਹੱਕ ਸੱਚ ਦੀ ਫਾਂਸੀ ਚੜ੍ਹ ਜਾਈਏ, ਪਿੱਛੇ ਪੈਰ ਹਟਾਇਆ ਨਹੀਂ ਜਾਂਦਾ। ਇਹ ਸੀਸ ਅਮਾਨਤ ਸਤਿਗੁਰੂ ਦੀ ਹਰ ਥਾਂ ਤੇ ਝੁਕਾਇਆ ਨਹੀਂ ਜਾਂਦਾ। ਸਿਰ ਦੇ ਕੇ ਲਈ ਸਰਦਾਰੀ ਏ, ਐਵੇਂ ਸਿੰਘ ਕਹਾਇਆ ਨਹੀਂ ਜਾਂਦਾ। ਸਾਡੀ ਕੌਮ ਹੈ ਬੱਬਰ ਸ਼ੇਰਾਂ ਦੀ, ਸਾਨੂੰ ਪਿੰਜਰੇ ਪਾਇਆ ਨਹੀਂ ਜਾਂਦਾ।
ਸਾਡੀ ਕੌਮ ਹੈ ਬੱਬਰ ਸ਼ੇਰਾਂ ਦੀ, ਸਾਨੂੰ ਪਿੰਜਰੇ ਪਾਇਆ ਨਹੀਂ ਜਾਂਦਾ। ਕੋਈ ਜ਼ੁਲਮ ਸਾਨੂੰ ਝੁਕਾ ਸਕਦਾ ਨਹੀਂ, ਮੁਕਾ ਸਕਦਾ ਨਹੀਂ। ਕਿਉਂ? ਕਿਉਂਕਿ ਸਾਡੀਆਂ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਖੂਨ ਹੈ।
ਕਲਗੀਧਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਅੱਛਾ ਮੁਖਤਿਆਰ ਸਿੰਘ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਸਾਡਾ ਵਿਰਸਾ ਹੈ, ਇਹਨਾਂ ਬੱਚਿਆਂ ਨੂੰ ਆਪਣੇ ਵਿਰਸੇ ਨੂੰ ਸੰਭਾਲੀਏ। ਬਹੁਤ ਬਹੁਤ ਧੰਨਵਾਦ ਮਾਪਿਆਂ ਨੂੰ ਵੀ ਜਿਨ੍ਹਾਂ ਨੇ ਇਸ ਬੱਚੀ ਨੂੰ ਇਹ ਸਿੱਖਿਆ ਦਿੱਤੀ ਹੈ। ਅੱਛਾ, ਮੈਂ ਬੇਨਤੀ ਕਰਾਂ ਕਿ ਸਕੂਲ ਦੇ ਬੱਚੇ, ਇਹਨਾਂ ਦੇ ਪ੍ਰਿੰਸੀਪਲ ਸਾਹਿਬ ਸ਼੍ਰੀ ਪ੍ਰਦੀਪ ਕੁਮਾਰ ਜੀ ਵੀ ਆਏ ਨੇ। ਇਹਨਾਂ ਬੱਚਿਆਂ ਨੇ ਜਿਹੜੀ ਮੱਲਾਂ ਮਾਰੀਆਂ ਨੇ, ਮੈਂ ਪ੍ਰਿੰਸੀਪਲ ਸਾਹਿਬ ਨੂੰ ਸਪੀਕ ਦਿੰਦਾ ਮਾਈਕ, ਉਹ ਉਹਨਾਂ ਬੱਚਿਆਂ ਦੇ ਨਾਂ ਲੈਣਗੇ ਤੇ ਉਹ ਬੱਚੇ ਵੀ ਆਪਾਂ ਸਾਰੇ ਬੈਠੀਏ, ਥੋੜੇ ਦਸ ਮਿੰਟ ਤੁਹਾਡੇ ਹੋਰ ਲੈਣੇ ਆ ਤੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਨਾ ਹੈ। ਤੇ ਮੈਂ ਮਾਈਕ ਦਿੰਦਾ ਪ੍ਰਦੀਪ ਕੁਮਾਰ ਜੀ, ਪ੍ਰਿੰਸੀਪਲ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜਸਵੰਤ ਸਿੰਘ ਜੀ, ਸਰਦਾਰ ਮੁਖਤਿਆਰ ਸਿੰਘ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਹੈਡਮਾਸਟਰ ਸਾਹਿਬ, ਰਿਟਾਇਰਡ ਹੈਡਮਾਸਟਰ ਸਾਹਿਬ ਸਰਦਾਰ ਗੁਰਚਰਨ ਸਿੰਘ ਜੀ ਨੂੰ ਇਹਨਾਂ ਕਾਰਜਾਂ ਦੀ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਲੱਖ ਲੱਖ ਵਧਾਈ ਪੇਸ਼ ਕਰਦਾ। ਤੇ ਉਸ ਤੋਂ ਬਾਅਦ ਮੈਂ ਵਧਾਈ ਦੇਣੀ ਚਾਹੁੰਦਾ ਆ ਸਾਡੇ ਇਸ ਨਗਰ ਦੇ ਨੌਜਵਾਨ ਵੀਰਾਂ ਦੇ ਸਖਤ ਮਿਹਨਤ ਸਦਕਾ ਜੋ ਅੱਜ ਉਹਨਾਂ ਦੀ ਦਿਨ ਰਾਤ ਦੀ ਕਿਰਤ ਕਮਾਈ ਦੇ ਨਾਲ ਸਾਡੇ ਸਕੂਲ ਦੇ ਕੰਪਾਊਂਡ ਦੇ ਵਿੱਚ ਇੱਕ ਬਹੁਤ ਵਧੀਆ ਪਾਰਕ ਦਾ ਉਹਨਾਂ ਨੇ ਨਿਰਮਾਣ ਕੀਤਾ ਆ। ਮੈਂ ਸਾਰੇ ਪਿੰਡ ਪਿੰਡ ਨੂੰ, ਨਗਰ ਨੂੰ ਵਧਾਈ ਦੇਣਾ ਚਾਹੁੰਦਾ, ਇਹਨਾਂ ਯੂਥ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਇਹ ਬੱਚੇ ਵਿਸ਼ੇਸ਼ ਵਧਾਈ ਦੇ ਪਾਤਰ ਨੇ। ਤੇ ਨਾਲ ਦੀ ਨਾਲ ਮੈਂ ਵਧਾਈ ਦੇਣਾ ਚਾਹੁੰਦਾ ਉਹਨਾਂ ਤੇ ਮੈਂ ਉਹਨਾਂ ਨੌਜਵਾਨਾਂ ਨੂੰ ਤਹਿ ਦਿਲੋਂ ਧੰਨਵਾਦ ਪੇਸ਼ ਕਰਦਾ ਤੇ ਉਹਨਾਂ ਐਨ ਆਰ ਆਈ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਹਿੱਸਾ ਪਾ ਕੇ ਇਹਨਾਂ ਦਾ ਇਹਨਾਂ ਕਾਰਜਾਂ ਨੂੰ ਸੰਪੂਰਨ ਸੰਪੂਰਨਤਾ ਬਖਸ਼ੀ। ਤੇ ਸਾਡੇ ਵਿਸ਼ੇਸ਼ ਸਤਿਕਾਰਯੋਗ Harjinder ਸਿੰਘ ਜੀ Basiala, ਜਿਨ੍ਹਾਂ ਨੇ ਸਕੂਲੀ ਬੱਚਿਆਂ ਨੂੰ ਸਨਮਾਨਿਤ ਕਰਨ ਦੀ ਇੱਕ ਨਵੀਂ ਪਰੰਪਰਾ ਪਰੰਪਰਾ ਦਾ ਆਰੰਭ ਕੀਤਾ, ਉਹਨਾਂ ਨੂੰ ਇੱਕ ਵਿਸ਼ੇਸ਼ ਐਪਰੀਸ਼ੀਏਸ਼ਨ ਸਰਟੀਫਿਕੇਟ ਦੇਣ ਦੀ ਇੱਕ ਨਵੀਂ ਪਿਰਤ ਪਾਈ। ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ। ਇਹ ਉਹ ਬੱਚੇ ਨੇ ਜਿਨ੍ਹਾਂ ਨੇ ਸਾਡੇ ਸਕੂਲ ਦੇ ਵਿੱਚ ਪੜ੍ਹਦਿਆਂ ਹੀ ਆਉਣ ਵਾਲੇ ਨਤੀਜਿਆਂ ਦੇ ਵਿੱਚ ਜੋ ਪਹਿਲਾਂ ਲੈ ਚੁੱਕੇ ਸੀ ਇਮਤਿਹਾਨ, ਉਹਨਾਂ ਦੇ ਵਿੱਚ ਮੱਲਾਂ ਮਾਰੀਆਂ ਨੇ ਤੇ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਐਪਰੀਸ਼ੀਏਟ ਕਰਕੇ ਹੋਰ ਬੱਚਿਆਂ ਦੇ ਵਿੱਚ ਅਗਾਂਹ ਹੋਰ ਜ਼ਿਆਦਾ ਮਿਹਨਤ ਕਰਨ ਦੀ ਇਹਨਾਂ ਨੇ ਪਿਰਤ ਨੂੰ ਜਗਾਈ ਰੱਖਣ ਦੀ ਇੱਕ ਪਰੰਪਰਾ ਨੂੰ ਸ਼ੁਰੂ ਕੀਤਾ। ਤੇ ਮੈਂ ਉਹਨਾਂ ਬੱਚਿਆਂ ਦੇ ਨਾਮ ਪਲੱਸ ਟੂ ਕਲਾਸ ਤੋਂ ਬੋਲਣੇ ਆਰੰਭ ਕਰਾਂਗਾ। ਕਿਰਪਾ ਕਰਕੇ ਉਹ ਇੱਕ ਇੱਕ ਕਰਕੇ ਆਈ ਜਾਣ ਤੇ ਆਪਣਾ ਵਿਸ਼ੇਸ਼ ਸਨਮਾਨ ਜਿਹੜਾ ਐਪਰੀਸ਼ੀਏਸ਼ਨ ਸਰਟੀਫਿਕੇਟ ਹੈ ਉਹ ਪ੍ਰਾਪਤ ਕਰਨ ਦੀ।
Plus two class Simranjeet Kaur, Sukhjinder Kaur, Pooja Rani, Harman Kaur, Jaswinder Kaur, Jasmeen Gangar, Ramandeep Kaur. ਇਕੱਠੇ ਆ ਜਾਓ ਬੱਚੇ ਸਾਰੇ। ਹਾਂਜੀ, ਇਹਨਾਂ ਤੋਂ ਬਾਅਦ ਨਾਈਨਥ ਕਲਾਸ ਦੇ ਸਟੂਡੈਂਟ ਹਰਮਨ ਬॉय ਹੈਗਾ, ਮਨਵੀਰ ਕੌਰ ਤੇ ਨਾਲ ਹੀ ਦਸਵੀਂ ਕਲਾਸ ਦੇ ਵਿਦਿਆਰਥੀ ਇਹਨਾਂ ਤੋਂ ਬਾਅਦ ਤਿਆਰ ਹਨ ਮਨੀਸ਼ ਕੁਮਾਰ, ਸਿਮਰਨਜੀਤ ਕੌਰ ਤੇ ਸ਼ਰਨਜੀਤ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਿਮਰਨਜੀਤ ਕੌਰ।
ਬਾਈ ਨੇਮ ਇਹ ਹੈਗੇ ਆ, ਜੇ ਕਿਸੇ ਬੱਚੇ ਦਾ ਚੇਂਜ ਹੋ ਜਾਂਦਾ ਤਾਂ ਆਪ ਬਾਅਦ ਚ ਕਰਾ ਦਿਓ।
ਹਾਂਜੀ, ਸੁਖਜਿੰਦਰ ਕੌਰ, ਉਸ ਤੋਂ ਬਾਅਦ ਪੂਜਾ ਰਾਣੀ ਐਬਸੈਂਟ ਬੱਚਾ। ਉਸ ਤੋਂ ਬਾਅਦ ਪਲੱਸ ਵਨ ਹਰਮਨ ਕੌਰ, ਜਸਵਿੰਦਰ ਕੌਰ, ਜਸਵਿੰਦਰ ਕੌਰ। ਤੇ ਮੈਂ ਇਸ ਜਸਵਿੰਦਰ ਕੌਰ ਲੜਕੀ ਦੇ ਇੱਕ ਵਿਸ਼ੇਸ਼ ਉਪਲਬਧੀ ਕਮੇਟੀ ਮੈਂਬਰਾਂ ਦੇ ਨੋਟਿਸ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਇਹਨਾਂ ਨੇ ਦਸਵੀਂ ਕਲਾਸ ਦੇ ਬੋਰਡ ਦੇ ਐਗਜ਼ਾਮ ਦੇ ਵਿੱਚੋਂ ਇੰਗਲਿਸ਼ ਸਬਜੈਕਟ ਦੇ ਵਿੱਚੋਂ ਸੌ ਵਿੱਚੋਂ ਸੌ ਅੰਕ ਪ੍ਰਾਪਤ ਕਰਕੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜੈਸਮੀਨ ਗੰਗੜ, ਰਮਨਦੀਪ ਕੌਰ, ਨਾਈਨਥ ਕਲਾਸ ਦੀ ਵਿਦਿਆਰਥਣ ਮਨਵੀਰ ਕੌਰ ਤੇ boy Harman, tenth class Manish Kumar, Simranjeet Kaur, Sharanjit, Manish Kumar ਤੇ ਸੱਤ ਤੇ ਅੱਠ ਕਲਾਸ ਦੀ ਸਿਮਰਨ, ਅੱਠ ਕਲਾਸ ਸ਼ਰਨਜੀਤ ਕੌਰ, ਜੈਸਮੀਨ ਕੌਰ, ਅਮਨਦੀਪ ਕੌਰ। ਫਿਫਥ ਕਲਾਸ ਪਿੱਛੇ ਨੂੰ ਜਾ। ਹਰਮਨ, ਹਰਮਨ ਬॉय ਸਿਮਰਨ ਦਾ ਹੋਣਾ, ਸਿਮਰਨ ਦਾ ਦੇਖ ਲਓ। ਨਾਈਨਥ ਕਲਾਸ ਹੋ ਗਈ, ਇੱਕ ਮੁੰਡਾ ਹੀ ਰਹਿੰਦਾ ਹਰਮਨ ਸਿਰਫ, ਉਹ ਆਇਆ ਨਹੀਂ ਹਜੇ। ਇਹਨਾਂ ਨੂੰ ਦੇ ਦਿਓ ਸੱਤ ਸਿਮਰਨ। ਅੱਠ ਕਲਾਸ ਸ਼ਰਨਜੀਤ ਕੌਰ, ਇਹ ਵੀ
ਸ਼ਰਨਜੀਤ
Sharanjit Kaur, Jasmine Kaur,
Jasmine Kaur ਆਓ।
Amanpreet Kaur. ਇਸ ਤੋਂ ਬਾਅਦ ਸਿਕਸ ਕਲਾਸ ਦੇ ਬੱਚੇ ਜੈਸਨਦੀਪ ਕੌਰ ਸਲੋਨੀ, ਜੈਸਨਦੀਪ ਸਲੋਨੀ।
ਜੈਸਮੀਨ ਬਦਲ ਲਿਓ ਬੇਟਾ, ਕੋਈ ਬਾਤ। ਸਲੋਨੀ,
ਕਰ ਸਕਦੇ ਚੇਂਜ ਤੇ ਸਲੋਨੀ ਹੈ, ਤੁਸੀਂ ਆ ਲੈ ਲਓ, ਚੇਂਜ ਕਰ ਲਿਓ ਬਾਅਦ ਵਿੱਚ।
ਸਲੋਨੀ ਉਹ ਲੈ ਗਏ ਬੇਟਾ, ਤੁਸੀਂ ਲੈ ਲਓ।
ਤੇ ਫਿਫਥ ਕਲਾਸ ਦੇ ਬੱਚੇ, fifth class Inderpreet Singh, Harpreet Kaur, Muskan Rana. Fourth class Deepak Kumar, Gurjot Singh, Amanpreet Kaur. Third class Harman Singh, Jasleen Kaur, Pallavi, Gurkaran Singh. ਇਹਨੇ ਇਹ ਬੱਚੇ ਲਾਈਨ ਵਾਈਜ਼ ਆਈ ਜਾਓ ਬੱਚੇ। First class Sukhwinder Singh, Gagandeep Kaur. Second class Harshdeep Kaur, Manpreet Kaur. L K G U K G class Ishan, Lovepriya, Manmeet Kaur. U K G class Vanshika, Navneet Kaur.
ਉਹਨੂੰ ਕਹ ਚੱਕ ਲਾ ਤਾਂ ਹੀ ਯਾਰ।
ਬਸ ਹੋ ਗਿਆ।
ਆ ਜਾਓ।
ਆ ਜਾਓ ਬੇਟਾ, ਆ ਜਾਓ। ਇਸ਼ਾਨ, ਲਵਪ੍ਰਿਆ,
ਦੋ ਬੱਚੇ ਹੋ ਰਹਿ ਗਏ।
ਮਨਮੀਤ ਕੌਰ, ਵੰਸ਼ਿਕਾ, ਨਵਨੀਤ, ਦਿਵਿਆਂਸ਼ ਰਾਣਾ, ਜੈਸਲੀਨ ਕੌਰ। ਸਾਰੇ ਆ ਜਾਓ ਬੱਚੇ ਵੀ। ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਿਰ ਤੋਂ ਇੱਕ ਵਾਰੀ ਫਿਰ ਤੋਂ ਕੋਟ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਬੱਚਿਆਂ ਦੇ ਇਸ ਵਿਸ਼ੇਸ਼ ਸਨਮਾਨ ਦੇ ਲਈ ਆਪਣਾ ਸਮਾਂ ਕੱਢਿਆ ਤੇ ਉਹਨਾਂ ਦੀ ਇਸ ਉਪਲਬਧੀ ਨੂੰ ਸਨਮਾਨਿਆ। ਤੇ ਮੈਂ ਆਸ ਕਰਦਾ ਕਿ ਅੱਗੇ ਤੋਂ ਅਜਿਹੇ ਕਾਰਨਾਮੇ, ਅਜਿਹੀਆਂ ਅਜਿਹੇ ਇਨਾਮ ਤੇ ਆਪਣੀ ਵੱਧ ਯੋਗਤਾ ਦਾ ਪ੍ਰਦਰਸ਼ਨ ਕਰਕੇ ਸਾਡੀ ਪੂਰੀ ਸਟਾਫ ਦੀ ਮਿਹਨਤ ਦੇ ਨਾਲ ਅਸੀਂ ਵਧੀਆ ਨਤੀਜੇ ਦੇ ਰਹੇ ਹਾਂ। ਤੇ ਹੁਣੇ-ਹੁਣੇ ਜੋ ਬੱਚੇ ਦਸਵੀਂ ਕਲਾਸ ਦਾ ਸਾਡਾ ਪਿਛਲਾ ਰਿਜ਼ਲਟ ਡਿਕਲੇਅਰ ਹੋਇਆ ਸੀ, ਉਹਦੇ ਵਿੱਚ ਅਸੀਂ ਬਾਨਵੇਂ ਪਰਸੈਂਟ ਤੱਕ ਪਹੁੰਚ ਗਏ ਹਾਂ। ਆਸ ਕਰਦੇ ਹਾਂ ਕਿ ਇਸ ਸਾਲ ਜਿਹੜੇ ਸਾਡੇ ਬੱਚੇ ਅਪੇਅਰ ਹੋਣਗੇ ਬੋਰਡ ਐਗਜ਼ਾਮ ਦੇ ਵਿੱਚ, ਉਹਨਾਂ ਨੂੰ ਅਸੀਂ ਮੈਰਿਟ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰੀਏ। ਇਹਨਾਂ ਦੇ ਵਿੱਚੋਂ ਬੱਚੇ ਸਾਡੇ ਕੋਲ ਜੋ ਸਾਢੇ ਚਾਰ ਸੌ ਦੇ ਵਿੱਚੋਂ ਚਾਰ ਸੌ ਚਾਰ ਅੰਕ ਲੈ ਕੇ ਦਿਲਪ੍ਰੀਤ ਕੌਰ ਕੁੜੀ ਚੌੜਾ ਤੋਂ, ਉਹਨਾਂ ਨੇ ਬਾਨਵੇਂ ਪਰਸੈਂਟ ਅੰਕ ਹਾਸਲ ਕੀਤੇ ਤੇ ਦਸਵੀਂ ਕਲਾਸ ਦੀ ਜਸਵਿੰਦਰ ਕੌਰ, ਉਹਨਾਂ ਨੇ ਇੰਗਲਿਸ਼ ਦੇ ਵਿੱਚੋਂ ਸੌ ਵਿੱਚੋਂ ਸੌ ਅੰਕ ਪ੍ਰਾਪਤ ਕਰਕੇ ਸਾਨੂੰ ਮਾਣ ਬਖਸ਼ਿਆ ਆ। ਤੇ ਮੈਂ ਕਮੇਟੀ ਮੈਂਬਰਾਂ ਦੇ ਧਿਆਨ ਵਿੱਚ ਇਹ ਗੱਲ ਲੈ ਕੇ ਆਉਣੀ ਚਾਹੁੰਦੇ, ਅਜਿਹੇ ਬੱਚਿਆਂ ਦੇ ਲਈ ਵੀ ਕੁਝ ਖਾਸ ਉਪਰਾਲੇ ਕਰੋ ਅੱਗੇ ਤੋਂ, ਤਾਂ ਜੋ ਇਹਨਾਂ ਬੱਚਿਆਂ ਦੀ ਜਿਹੜੀ ਅਗਲੇਰੀ ਪੜ੍ਹਾਈ ਦੇ ਵਿੱਚ ਕੋਈ ਵਿਘਨ ਨਾ ਪੈ ਸਕੇ। ਮੈਂ ਸਮੂਹ ਸਾਧ ਸੰਗਤ ਜੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਗਲੇਰੇ ਆਉਣ ਵਾਲੇ ਪੱਚੀ ਦਸੰਬਰ ਪੱਚੀ ਦਸੰਬਰ ਨੂੰ ਜੋ ਪੱਚੀ ਨਵੰਬਰ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਆ ਤੇ ਵਿਸ਼ਵਾਸ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਇਸ ਸਕੂਲ ਨੂੰ ਹੋਰ ਮਿਹਨਤ ਕਰਕੇ ਹੋਰ ਜ਼ਿਆਦਾ ਕੋਆਪਰੇਸ਼ਨ ਦੇ ਨਾਲ, ਪੇਰੈਂਟਸ ਤੇ ਟੀਚਰ ਕੋਆਪਰੇਸ਼ਨ ਦੇ ਨਾਲ ਬੁਲੰਦੀਆਂ ਤੱਕ ਪਹੁੰਚਾਈਏ। ਧੰਨਵਾਦ।
ਬਹੁਤ ਧੰਨਵਾਦ ਜੀ। ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਉਪਰੰਤ ਅਰਦਾਸ। ਤੇ ਇਹ ਕੌਣ ਆ? ਅੱਛਾ, ਚਲੋ ਬਹੁਤ ਠੀਕ ਹੈ, ਧੰਨਵਾਦ ਸੰਗਤਾਂ ਦਾ। ਸਰਦਾਰ ਕੁਲਵਿੰਦਰ ਸਿੰਘ ਜੀ ਪੱਲੀ ਟਿੱਕੀ ਤੋਂ ਆਏ ਆ, ਮੈਂ ਦੇਖ ਰਿਹਾ ਬਹੁਤ ਸੰਗਤਾਂ ਆਈਆਂ ਦੂਰੋਂ ਦੂਰੋਂ ਸਾਡੇ ਸੱਦੇ ਤੇ ਗੁਰੂ ਸਾਹਿਬ ਜੀ ਦੇ ਚਰਨ ਪਰਸਣ ਵਾਸਤੇ। ਸਮੁੱਚੇ ਤੌਰ ਤੇ ਸਾਰਿਆਂ ਨੂੰ ਧੰਨਵਾਦ। ਥੋੜ੍ਹੀ ਬੇਨਤੀਆਂ ਕਰਨੀਆਂ ਆ ਸਰਦਾਰ ਮੁਖਤਿਆਰ ਸਿੰਘ ਜੀ ਨੇ, ਉਪਰੰਤ ਆਨੰਦ ਸਾਹਿਬ ਦੇ ਪਾਠ ਦੇਖ ਤੇ ਆਪਾਂ ਲੰਗਰ ਛਕਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਓ ਤੇ ਕੁਛ ਦਸ ਬਾਰਾਂ ਕੁ ਬੱਚੇ ਸਾਡੇ ਨੌਜਵਾਨ ਰਹਿ ਗਏ ਸੀਗੇ, ਉਹਨਾਂ ਨੂੰ ਸਨਮਾਨਿਤ ਕਰਨਾ ਹੈ। ਮੈਂ ਉਹਨਾਂ ਦਾ ਨਾਮ ਬੋਲ ਰਿਹਾ, ਉਹ ਜਲਦੀ ਤੋਂ ਜਲਦੀ ਗੁਰਦੁਆਰਾ ਦੀ ਹਜ਼ੂਰੀ ਅੰਦਰ ਪਹੁੰਚਣ ਦੀ ਕਿਰਪਾਲਤਾ ਕਰਨ। ਗੁਰਸਿਮਰਨਪ੍ਰੀਤ ਸਿੰਘ, ਗੁਰਸਿਮਰਨਪ੍ਰੀਤ ਸਿੰਘ ਲਿਆਓ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਪੀਤਾ ਭਾਜੀ ਤੁਸੀਂ ਆ ਜਾਓ। ਸਰਬਜੀਤ ਸਿੰਘ ਜੀ ਅਮਨ, ਉਹ ਅੱਜ ਕੱਲ੍ਹ ਬਾਹਰ ਦੁਬਈ ਗਏ ਹੋਏ ਆ। ਹਰਦੀਪ ਸਿੰਘ ਦੀਪ, ਸਰਵਿਸ ਅਮਨ ਅੰਮ੍ਰਿਤਪਾਲ ਸਿੰਘ ਰਸੂਲਪੁਰ ਤੋਂ, ਅੰਮ੍ਰਿਤਪਾਲ ਸਿੰਘ, ਭੁਪਿੰਦਰ ਸਿੰਘ, ਭੁਪਿੰਦਰ ਸਿੰਘ, ਅਮਨਦੀਪ ਸਿੰਘ।